ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਹੋਏ ਆ ਜੀ Veer Handloom ਤਲਵੰਡੀ ਭਾਈ ਤੋਂ। ਅੱਜ ਰੱਖੜੀਆਂ ਦੇ ਤਿਉਹਾਰ ਦੇ ਨੇੜੇ ਤੁਹਾਨੂੰ ਹੋਰ ਇੱਕ ਸੇਲ ਲੈ ਕੇ ਆਏ ਜੀ। ਸੂਟਾਂ ਦੀ ਤਾਂ ਲਾਈ ਹੋਈ ਹੋਈ ਹੈ, ਅੱਜ ਕੰਬਲਾਂ ਦੀ ਸੇਲ ਲਾਤੀ ਹੈ ਜੀ ਆਪਾਂ। ਚੈੱਕ ਕਰੋ ਜੀ ਕੰਬਲ ਦੀ ਕੁਆਲਿਟੀ। ਪਹਿਲੀ ਗੱਲ ਤਾਂ ਫੁੱਲ ਸਾਈਜ਼ ਦਾ ਕੰਬਲ ਹੈ ਜੀ, ਪੂਰੇ ਡਾਰਕ ਚਾਰਟ ਦੇ ਵਿੱਚ ਆਇਆ, ਸਾਰੇ ਤੇ ਐਮਬੋਸ ਕੀਤੀ ਹੋਈ ਹੈ ਜੀ। ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਆਇਆ। ਕਲਰ ਡਿਜ਼ਾਈਨ ਤੁਹਾਨੂੰ ਬਹੁਤ ਦੇ ਦੂੰਗਾ ਜੀ। ਬਾਜ਼ਾਰ ਦੇ ਵਿੱਚ ਇਹ ਕੰਬਲ ਵਿਕਦਾ ਪਿਆ ਜੀ ਕੋਈ ਅੱਠ ਸੌ, ਸਾਢੇ ਅੱਠ ਸੌ, ਨੌਂ ਸੌ ਦੇ ਕਰੀਬ। ਆਪਾਂ ਕਰਤਾ ਜੀ Veer Handloom ਤੇ ਰੱਖੜੀ ਦੇ ਆਫਰ ਦੇ ਉੱਪਰ ਹਜ਼ਾਰ ਰੁਪਏ ਦੇ ਦੋ ਕੰਬਲ ਡਬਲ ਬੈੱਡ ਦੇ ਜੀ। ਬਿਲਕੁਲ ਜੀ, ਡਬਲ ਬੈੱਡ ਦਾ ਕੰਬਲ ਹਜ਼ਾਰ ਰੁਪਏ ਦੇ ਦੋ ਕੰਬਲ ਜੀ। ਰੰਗ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣਾ ਰੰਗ ਆਇਆ ਜੀ। ਰੰਗ ਡਿਜ਼ਾਈਨ ਤੁਹਾਨੂੰ ਹੋਰ ਬਹੁਤ ਦੇ ਦਿਆਂਗੇ ਜੀ, ਘੱਟੋ ਘੱਟ ਦਸ ਤੋਂ ਪੰਦਰਾਂ ਰੰਗ ਆਉਂਦੇ ਚ। ਪੀਸ ਜਿੰਨੇ ਮਰਜ਼ੀ ਲੈ ਲਓ ਜੀ, ਅਵੇਲੇਬਲ ਆ। ਜ਼ਿਆਦਾ ਪੀਸ ਲੈਣੇ ਆ ਤਾਂ ਉਹ ਵੀ ਸਟਾਕ ਤੁਹਾਨੂੰ ਮਿਲ ਜੂਗਾ ਜੀ ਹੋਲਸੇਲ ਪ੍ਰਾਈਸ ਤੇ। ਆਉਣਾ ਕਿੱਥੇ ਹੈ ਜੀ ਤੁਸੀਂ? Mame di hatti ਕੋਲੇ ਜੀ, ਪੁਰਾਣੀ ਦਾਣਾ ਮੰਡੀ, ਤਲਵੰਡੀ ਭਾਈ ਆਉਣਾ ਜੀ ਤੁਸੀਂ ਲੁਹਾਮਾਂ ਵਾਲਿਆਂ ਦੇ Veer Handloom ਤੇ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਓ ਜੀ, ਇੰਸਟਾਗ੍ਰਾਮ ਤੇ ਜਾਂ WhatsApp ਤੇ ਸਟੇਟਸ ਲਗਾ ਕੇ ਆਓ, ਤੁਹਾਨੂੰ ਹੋਰ ਵੀ ਲੈਸ ਦੇਵਾਂਗੇ ਜੀ। ਹੋਰ ਇਸ ਤਰ੍ਹਾਂ ਦੀ ਵੈਰਾਈਟੀ ਲੈਣ ਲਈ ਵਿਜ਼ਿਟ ਕਰੋ ਲੁਹਾਮਾਂ ਵਾਲਿਆਂ ਦਾ ਸ਼ੋਰੂਮ Veer Handloom ਤਲਵੰਡੀ ਭਾਈ। ਸਤਿ ਸ਼੍ਰੀ ਅਕਾਲ ਜੀ।